Amritsar ਪੁਲਿਸ ਵੱਲੋਂ ਗੈਂਗਸਟਰਾਂ ਅਤੇ ਨਸ਼ਾ ਤਸਕਰੀ ਖਿਲਾਫ ਚਲਾਈ ਜਾ ਰਹੀ ਮੁਹਿੰਮ ਤਹਿਤ ਇੱਕ ਵੱਡੀ ਸਫਲਤਾ ਹਾਸਲ ਕੀਤੀ ਗਈ। ਖੁਫੀਆ ਜਾਣਕਾਰੀ ਆਧਾਰ ਤੇ ਕੀਤੀ ਗਈ ਕਾਰਵਾਈ ਦੌਰਾਨ ਪੁਲਿਸ ਨੇ ਪੰਜ ਮੁਲਜ਼ਮਾਂ ਨੂੰ ਕਾਬੂ ਕੀਤਾ ਹੈ। ਇਹਨਾਂ ਦੇ ਕੋਲੋਂ ਛੇ ਆਧੁਨਿਕ ਪਿਸਤੌਲ, ਦਸ ਜਿੰਦਾ ਕਾਰਤੂਸ, ਇੱਕ ਸੌ ਪੰਦਰਾਂ ਗ੍ਰਾਮ ਹੈਰੋਇਨ ਅਤੇ ਕਰੀਬ ਗਿਆਰਾਂ ਲੱਖ ਨੱਬੇ ਹਜ਼ਾਰ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਇਸ ਮੌਕੇ ਤੇ ਪੁਲਿਸ ਕਮਿਸ਼ਨਰ Amritsar ਗੁਰਪ੍ਰੀਤ ਸਿੰਘ ਭੁੱਲਰ ਦਾ ਕਹਿਣਾ ਹੈ ਕਿ ਇਹਨਾਂ ਤੋਂ ਹੋਰ ਵੀ ਅਹਿਮ ਖੁਲਾਸੇ ਹੋਣਗੇ।
ਵਾਰ ਤੇ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ Amritsar ਨੂੰ ਅੱਜ ਆਪਰੇਸ਼ਨ ਪ੍ਰਹਾਰ ਦਾ ਸੈਕੰਡ ਦਾ ਜਿਹੜਾ ਫਸਟ ਡੇ ਹੈ, ਉਸ ਦਿਨ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਇੱਕ ਨਾਰਕੋ ਆਰਮਸ ਜਿਹੜਾ ਮੋਡਿਊਲ ਆ, ਉਹ ਬਸਟ ਕੀਤਾ ਹੈ। ਇੰਟਰਨੈਸ਼ਨਲ ਬਾਰਡਰ ਦੇ ਉੱਤੋਂ ਜਿਹੜੇ ਵੈਪਨਸ ਤੇ ਹੀਰੋਇਨ ਦੀ ਸਮਗਲਿੰਗ ਕਰ ਰਿਹਾ ਵਾਇਆ ਡਰੋਨ। ਇਹਦੇ 'ਚ ਪੰਜ ਦੋਸ਼ੀ ਫੜੇ ਨੇ ਤੇ ਛੇ ਸਫਿਸਟੀਕੇਟਡ ਪਿਸਟਲ ਨੇ, ਕੁਝ ਹੀਰੋਇਨ ਮਿਲੀ ਹੈ ਔਰ ਅ, ਬਹੁਤ ਵੱਡੇ ਅਮਾਉਂਟ ਹੈਗਾ ਗਿਆਰਾਂ ਲੱਖ ਨੱਬੇ ਹਜ਼ਾਰ ਡਰੱਗ ਮਨੀ। ਇੱਕ ਜਿਹੜੀ ਹੁੰਡਾਈ ਕਾਰ ਹੈ, ਉਹ ਵੀ ਅ, ਬਰਾਮਦ ਕੀਤੀ ਗਈ ਹੈ। ਇਹਦੇ 'ਚ ਜਿਹੜੇ ਅ, ਪੰਜ ਦੋਸ਼ੀ ਨੇ, ਇਹਨਾਂ ਚੋਂ ਚਾਰ ਇੱਕੋ ਪਿੰਡ ਦੇ ਨੇ, ਰੋੜਾਂ ਵਾਲੀ ਪੀਐਸ ਘਰਿੰਡਾ Amritsar ਰੂਰਲ ਦੇ, ਔਰ ਇੱਕ ਰਣੀਕੇ ਦਾ ਹੈਗਾ। ਇਹ ਸਾਰੇ ਪਿੰਡ ਬਿਲਕੁਲ ਬਾਰਡਰ ਦੇ ਉੱਤੇ ਨੇ ਔਰ ਪੁਰਾਣੀ ਬੈਕਗ੍ਰਾਉਂਡ ਕਾਫੀ ਹੈ ਨਾ ਅ, ਵਿੱਚੋਂ ਕਾ- ਜਿਹੜੇ ਮੇਨ ਹੈਗਾ ਸਿਮਰਨਜੀਤ ਮੰਨੂ, ਰੋੜਾਂ ਵਾਲੀ ਪੀਐਸ ਘਰਿੰਡਾ, ਇਹ ਇਹਦੇ ਖਿਲਾਫ ਦੋ ਮੁਕੱਦਮੇ ਪਹਿਲਾਂ ਦਰਜ ਨੇ ਹੀਰੋਇਨ ਦੇ। ਔਰ ਜਿਹੜੀ ਟੋਟਲ ਰਿਕਵਰੀ ਇਸ ਕੇਸ ਦੇ ਵਿੱਚ ਹੋਈ ਹੈ, ਛੇ ਪਿਸਟਲ ਨੇ, ਦੋ ਨੌਂ ਐਮਐਮ ਗਲੌਕ ਜਿਹੜੇ ਆਸਟਰੀਅਨ ਮੇਡ ਨੇ, ਇੱਕ ਜ਼ਿਗਾਨਾ ਮੇਡ ਇਨ ਟਰਕੀ, ਦੋ ਬੱਤੀ ਬੋਰ ਦੇ ਨੇ, ਇੱਕ ਪੁਆਇੰਟ ਤਿੰਨ ਜ਼ੀਰੋ ਬੋਰ ਦਾ ਪਿਸਟਲ ਹੈ। ਇਹ ਸਾਰੇ ਪਿਸਟਲ ਇਹਨਾਂ ਨੇ ਇਦਾਂ ਹੀ ਇਕੱਠੇ ਕੀਤੇ ਆ ਔਰ ਮੇਨ ਇਹ ਕੰਮ ਇਹੀ ਕਰ ਰਹੇ ਨੇ ਕਿ ਆਰਮਸ ਐਂਡ ਨਾਰਕੋਟਿਕ ਜਿਹੜੀ ਮੰਗਾ ਕੇ, ਔਰ ਬਾਰ-ਬਾਰ ਇਸ ਕੰਮ 'ਚ ਸ਼- ਅਹ ਇਹਨਾਂ ਦੀ ਸ਼ਮੂਲੀਅਤ ਸਾਹਮਣੇ ਆਈ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ, ਸਿਮਰਨਜੀਤ ਚੌਵੀ ਸਾਲ ਦਾ ਹੈਗਾ, ਟਰੱਕ ਡਰਾਈਵਰ ਸੀਗਾ ਦੁਬਈ ਦੇ ਵਿੱਚ। ਇਹ ਉਸ ਤੋਂ ਬਾਅਦ ਆ ਕੇ ਇਹਨੇ ਕੰਮ ਕੀਤੇ। ਦੋ ਹਜ਼ਾਰ ਪੱਚੀ 'ਚ ਦੋ ਮੁਕੱਦਮੇ ਦਰਜ ਆ ਘਰਿੰਡੇ ਥਾਣੇ 'ਚ ਇਹਦੇ ਖਿਲਾਫ ਹੀਰੋਇਨ ਦੇ। ਮੋਲਕਦੀਪ ਹੈ ਰਣੀਕੇ ਦਾ, ਇਹਦੇ ਖਿਲਾਫ ਵੀ ਇੱਕ ਕਿਲੋ ਹੀਰੋਇਨ ਦਾ ਏਐਨਟੀਐਫ ਵੱਲੋਂ ਪਰਚਾ ਦਰਜ ਹੈ ਤੇ ਛੋਟੇ ਕੁਆਂਟੀਟੀ ਦਾ ਇੱਕ ਹੈਗਾ ਘਰਿੰਡੇ ਦੇ ਵਿੱਚ। ਗੁਰਪ੍ਰੀਤ ਗੋਪੀ ਹੈ, ਇਹ ਬੇਲ ਆਊਟ ਹੈ। ਪੰਜ ਕਿਲੋ ਚੌਂਹਠ ਗ੍ਰਾਮ ਆਪਾਂ ਫੜੀ ਸੀ ਛੇਹਰਟੇ ਦੇ ਵਿੱਚ, ਉਸ ਕੇਸ 'ਚ ਵੀ ਇਹਦੀ ਸ਼ਮੂਲੀਅਤ ਹੋਈ ਸੀਗੀ ਦੋ ਹਜ਼ਾਰ ਚੌਵੀ 'ਚ। ਇਹ ਬੇਲ ਆਊਟ ਹੋਇਆ ਇੱਕ ਗਿਆਰਾਂ ਪੱਚੀ ਨੂੰ ਇਹ।
ਸੁਖਰਾਜ ਜੋਗਾ ਹੈਗਾ, ਇਹ ਵੀ ਲੇਬਰ ਦਾ ਕੰਮ ਕਰਦਾ, ਇਹ ਵੀ ਚੌਵੀ ਸਾਲ ਦਾ। ਸੱਜਣ ਸਾਜਨ ਸਿੰਘ ਹੈ, ਇਹ ਵੀ ਜਿਹੜਾ ਕਾਰਪੈਂਟਰ ਦਾ ਕੰਮ ਕਰਦਾ। ਸੋ ਜੇ ਦੇਖਿਆ ਜਾਵੇ ਕਿ ਜਿਹੜੇ ਇਕਨੋਮਿਕਲੀ ਬਹੁਤੇ ਵੈਲ ਆਫ ਨਹੀਂ, ਬਟ ਮਾੜੇ ਜਿਹੜੇ ਸਮਗਲਰਸ ਨੇ, ਬਾਰ-ਬਾਰ ਰਿਪੀਟ ਅਫੈਂਡਰ, ਹੈਬਚੁਅਲ ਅਫੈਂਡਰ, ਉਹਨਾਂ ਨਾਲ ਰਲ ਕੇ ਇਹਨਾਂ ਨੇ ਕੰਮ ਕੀਤਾ। ਬੇਸਿਕਲੀ ਸਾਰਾ ਸਿਮਰਨਜੀਤ ਤੇ ਜਿਹੜਾ ਮੋਲਕਦੀਪ ਔਰ ਗੁਰਪ੍ਰੀਤ ਗੋਪੀ, ਇਹ ਤਿੰਨ ਬੰਦੇ ਬਹੁਤ ਸਰਗਰਮ ਰਹੇ ਔਰ ਬਾਹਰ ਵੀ ਇਹਨਾਂ ਦੇ ਕਨੈਕਸ਼ਨਸ ਨੇ, ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਔਰ ਬੇਸਿਕਲੀ ਫਾਈਨੈਂਸ਼ੀਅਲ ਜਿਹੜਾ ਐਂਗਲ ਹੈ ਉਹ ਬੜਾ ਇੰਪੋਰਟੈਂਟ ਹੈ, ਕਿਉਂਕਿ ਵੱਡਾ ਅਮਾਉਂਟ ਬੜੀ ਦੇਰ ਬਾਅਦ ਐਡਾ ਵੱਡਾ ਡਰੱਗ ਮਨੀ ਦਾ ਫੜਿਆ ਗਿਆ, ਬਾਰਾਂ ਲੱਖ ਦੇ ਕਰੀਬ ਹੈਗਾ ਇਹ। ਦਸ ਲਾਈਵ ਕਾਰਟ੍ਰਿਜਸ ਵੀ ਮਿਲੇ ਇਹਨਾਂ ਤੋਂ। ਔਰ ਇਹਨਾਂ ਦੀ ਜਿਹੜੀ ਅਰੈਸਟ ਹੈ, ਇਹਦੇ 'ਚ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ, ਸਾਡੇ ਏਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਔਰ ਸ੍ਰੀ ਨਵੇਲਾ ਵਨੇਲਾ ਜੀ, ਸਾਡੇ ਏਡੀਸੀਪੀ ਸ਼ਿਵਦਰਸ਼ਨ, ਏਸੀਪੀ ਸਾਡੇ ਪਾਰਸ ਜੀ ਔਰ ਮੇਨ ਜਿਹੜਾ ਸਾਡੇ ਇਹਦੇ 'ਚ ਇੰਸਪੈਕਟਰ ਅਮਨ ਰੰਧਾਵਾ ਜਿਹੜੇ ਨੇ, ਉਹਨਾਂ ਨੇ ਬਹੁਤ ਵਧੀਆ ਰੋਲ ਪਲੇ ਕੀਤਾ। ਉਹਨਾਂ ਦੀ ਟੀਮ ਨੇ, ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ ਔਰ ਮੇਰਾ ਮੰਨਣਾ ਹੈ ਕਿ ਇਹਦੇ ਨਾਲ ਬਹੁਤ ਵਧੀਆ ਸਾਨੂੰ ਏਰੀਏ ਦੇ ਵਿੱਚੋਂ ਜਿਹੜਾ ਨਾਰਕੋ ਆਰਮਸ ਦਾ ਜਿਹੜਾ ਸਾਰਾ ਇਹ ਮੋਡਿਊਲ ਹੈ, ਬਸਟ ਕੀਤਾ ਗਿਆ।
ਸਰ, ਆਪਰੇਸ਼ਨ ਪ੍ਰਹਾਰ ਦੇ ਤਹਿਤ ਹਲੇ ਰੇਡਸ ਕੀਤੀਆਂ ਜਾ ਰਹੀਆਂ ਨੇ, ਜਿਵੇਂ ਇਹ ਗ੍ਰਿਫਤਾਰੀਆਂ ਹੋਈਆਂ ਨੇ, ਹਾਲੇ ਜਾਰੀ ਹੈ, ਕਿੰਨੇ ਦਿਨ ਰਹੇਗਾ?
ਹਾਂਜੀ, ਬਿਲਕੁਲ ਤਿੰਨ ਦਿਨ ਦਾ ਹੈਗਾ ਜੀ ਔਰ ਇਹ 'ਚ ਸਾਰੇ ਅਸੀਂ ਪਲਾਨ ਕੀਤੇ ਹੋਏ ਨੇ। ਅੱਜ ਕੈਸੋ ਤੇ ਵੀ ਤੁਹਾਨੂੰ ਰਿਕੁਐਸਟ ਕਰਾਂਗੇ, ਉਹਦਾ ਵੀ ਟਾਈਮ ਫਿਕਸ ਕਰ ਰਹੇ ਹਾਂ। ਸੀਨੀਅਰ ਆਫੀਸਰਸ ਚੰਡੀਗੜ੍ਹ ਤੋਂ ਵੀ ਆਏ ਆ। ਬਟ ਮੈਂ ਇੱਕ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਮਿਸ ਇਨਫੋਰਮੇਸ਼ਨ ਬੜੀ ਫੈਲਾਈ ਜਾ ਰਹੀ ਹੈ ਵੀ ਜੀ ਪਤਾ ਨਹੀਂ ਇਹਦੇ 'ਚ ਕਿੰਨੇ ਕੁ ਨਿਊਟਰਲਾਈਜੇਸ਼ਨ ਦੀ ਗੱਲ ਹੈ। ਬਿਲਕੁਲ ਇਦਾਂ ਦੀ ਗੱਲ ਨਹੀਂ। ਰਾਦਰ ਅਸੀਂ ਆਪਾਂ ਇਹ ਕਹਿੰਦੇ ਜਿਹੜੇ ਸਰੈਂਡਰ ਕਰਨਾ ਚਾਹੁੰਦੇ ਆ ਔਰ ਜਿਹੜੇ ਕੁਰਾਹੇ ਪੈ ਗਏ ਬੱਚੇ ਸਾਡੇ, ਉਹਨਾਂ ਨੂੰ ਅਸੀਂ welcome ਕਰਦੇ ਹਾਂ। ਜੋ ਲੀਗਲ ਐਕਸ਼ਨ ਉਹ ਫੇਸ ਕਰਨ ਆ ਕੇ। ਕੋਈ ਇਹੋ ਜਿਹੀ ਬਿਲਕੁਲ ਮਿਸਨੋਮਰ ਔਰ ਮਿਸ ਇਨਫੋਰਮੇਸ਼ਨ ਹੈ ਟੋਟਲੀ। ਹਾਂ, ਜਿਹੜਾ ਕ੍ਰਿਮੀਨਲ ਬੰਦਾ, ਉਹਦੇ ਖਿਲਾਫ ਜੋ ਲੀਗਲ ਐਕਸ਼ਨ ਬਣਦਾ ਉਹ ਤਾਂ ਕਰਨਾ ਹੀ ਕਰਨਾ, ਉਹਦੇ 'ਚ ਕੋਈ ਦੋ ਰਾਏ ਨਹੀਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।